ਦੇਖੋ, ਬੇਹੱਦ ਮਾੜੇ ਹਾਲਾਤ ਨੇ। ਤੁਸੀਂ ਧੁੱਪ ਦੇਖੋ। ਜਿਹੜੇ ਕਹਿੰਦੇ ਆ ਵੀ ਅਸੀਂ ਬੜੇ ਵਧੀਆ ਚੋਣਾਂ ਕਰਾ ਰਹੇ ਆ, ਮੈਂ ਉਹਨਾਂ ਸਾਰੇ ਨੁਮਾਇੰਦਿਆਂ ਨੂੰ, ਐਮਐਲਏਆਂ ਨੂੰ, ਵਜ਼ੀਰਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਇਸ ਧੁੱਪ ਦੇ ਵਿੱਚ ਖੜ੍ਹ ਕੇ ਦਿਖਾਓ ਪਹਿਲਾਂ ਤਾਂ ਇੰਨੀ ਦੇਰ। ਠੀਕ ਹੈ ਜੀ। ਯਾਰ, ਤੁਸੀਂ ਮਜ਼ਾਕ ਬਣਾ ਕੇ ਰੱਖਦੇ ਆ। ਚੱਲਦੇ ਸੀਜ਼ਨ ਦੇ ਵਿੱਚ ਤੁਸੀਂ ਚੋਣਾਂ ਕਰਾ ਰਹੇ ਹੋ ਪਹਿਲੀ ਗੱਲ ਤਾਂ, ਤੇ ਫਿਰ ਲੋਕ ਆਪਣੀਆਂ ਫਸਲਾਂ ਮੰਡੀਆਂ 'ਚ ਸੁੱਟ ਕੇ, ਕਿਸੇ ਦੀ ਵੱਢ ਮਸ਼ੀਨ ਖੜ੍ਹੀ ਆ ਖੇਤਾਂ ਦੇ ਵਿੱਚ, ਉੱਥੋਂ ਛੱਡ ਕੇ ਇੱਥੇ ਕਾਗਜ਼ ਭਰਨ ਆ ਰਹੇ ਆ। ਤੇ ਕਦੋਂ ਦੀਆਂ ਐਨਓਸੀ ਦੀਆਂ ਫਾਈਲਾਂ ਇੱਥੇ ਦਿੱਤੀਆਂ ਗਈਆਂ, ਫਾਈਲਾਂ ਹੀ ਗਾਇਬ ਕਰਤੀਆਂ, ਫਾਈਲਾਂ ਹੀ ਗੁੰਮ ਕਰਤੀਆਂ। ਤੇ ਦੂਜੀ ਗੱਲ, ਮੈਂ ਜਿਹੜੀ ਸਭ ਤੋਂ ਤੁਹਾਡੇ ਸਾਹਮਣੇ ਇੱਕ ਅਹਿਮ ਗੱਲ ਰੱਖਣਾ ਚਾਹੁੰਦਾ ਹੈ, ਇੱਕ ਵਿਅਕਤੀ ਜਿਹੜੇ ਇਹੋ ਜਿਹੇ ਕੇਸ ਆ ਰਹੇ ਨੇ, ਉਹਨੂੰ ਕਹਿੰਦੇ ਉਹਦੀ ਐਨਓਸੀ ਰੱਦ ਕਰਤੀ, ਕਹਿੰਦੇ ਜੀ ਇਹਦੇ ਜਿਹੜੀ ਮੱਝ ਆ, ਇਹਨਾਂ ਇਹਨਾਂ ਦੇ ਇਹਦਾ ਜਿਹੜਾ ਕਿੱਲਾ ਹੈ, ਇਹਦਾ ਗੱਡਿਆ ਹੋਇਆ ਬੀਹੀ ਦੇ ਵਿੱਚ। ਉਹਦੇ ਕੋਲੇ ਵਿਚਾਰੇ ਕੋਲੇ, ਗਰੀਬ ਬੰਦੇ ਕੋਲੇ ਨਾ ਮੱਝ ਆ ਨਾ ਵੱਛੀ ਆ, ਕਿੱਲਾ ਕਿਹਦਾ ਗੱਡ ਲਿਆ ਉਹਨੇ? ਇੱਕ ਨੂੰ ਕਹਿੰਦੇ ਵੀ ਤੇਰਾ ਰੈਂਪ ਬਣਿਆ ਵਾ ਗਲੀ ਦੇ ਵਿੱਚ, ਤੇਰੀ ਐਨਓਸੀ ਰੱਦ ਕੀਤੀ ਜਾਂਦੀ ਆ। ਜਾ ਕੇ ਦੇਖੋ ਉਹਦੇ ਘਰ ਕੋਈ ਰੈਂਪ ਨਹੀਂ ਹੈਗਾ ਉੱਥੇ। ਸੋ ਮੈਂ ਰੀਵੈਰੀਫਾਈ ਕਰਨ ਵਾਸਤੇ ਕਹੀਆਂ ਇਹ ਚੀਜ਼ਾਂ। ਤੀਜੀ ਚੀਜ਼ ਮੈਂ ਸਮਝਦਾ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ, ਮੈਂ ਹੁਣ ਦੇਖੋ ਇੱਕ ਰੌਸ਼ਨਪੁਰ ਝੁੰਗੀਆਂ ਪਿੰਡ ਆ ਇੱਕ, ਉੱਥੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੇ ਪੀਏ ਨੇ। ਮੈਂ ਸਮਝਦਾ ਵੀ ਐਸੇ ਪਿੰਡਾਂ ਨੂੰ ਤਾਂ ਓਪਨ ਇਨਵਾਈਟ ਕਰਨਾ ਚਾਹੀਦਾ ਸਾਰੇ ਮੀਡੀਆ ਨੂੰ ਵੀ ਤੁਸੀਂ ਆਓ ਭਾਈ, ਝੁੰਗੀਆਂ ਪਿੰਡ ਆਓ, ਇਹ ਇੱਕ ਵੱਡੇ ਇੱਕ ਸ਼ਖਸੀਅਤ ਦਾ ਪਿੰਡ ਆ, ਇਸ ਪਿੰਡ ਦੇ ਵਿੱਚ ਨਿਰਪੱਖ ਚੋਣ ਹੁੰਦੀ ਵੇਖੋ। ਨਾਲੇ ਜਿਹੜੇ ਸਰਕਾਰ ਚਲਾਉਣ ਵਾਲੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਸਾਡੀ ਪਪੂਲੈਰਿਟੀ ਕਿੰਨੀ ਕੁ ਆ। ਉਹਨਾਂ ਦੀ ਫਾਈਲ ਹੀ ਗਾਇਬ ਕਰਤੀ, ਕੱਲ੍ਹ ਫਾਈਲ ਹੀ ਨਹੀਂ ਹੈਗੀ ਉਹਨਾਂ ਦੀ। ਸੋ ਇਦਾਂ ਹੀ ਮੈਂ ਦੇਖਿਆ ਮਜਾਲ ਕਲਾਂ ਵਾਲੇ ਖੜ੍ਹੇ ਸੀਗੇ ਮੇਰੇ ਕੋਲੇ ਇੱਥੇ, ਉਹਨਾਂ ਦੀ ਫਾਈਲ ਹੀ ਗਾਇਬ ਕਰਤੀ।